ਸਾਡੇ ਸਭ ਦੇ ਮਨ ਵਿੱਚ ਇਹ ਸਵਾਲ ਹੁੰਦਾ ਹੈ ਕਿ ਕਿਸ ਬਾਣੀ ਦਾ ਜਾਪ ਕਰੀਏ ਜਿਸ ਨਾਲ ਸਾਡੀ ਮਨੋਕਾਮਨਾ ਪੂਰੀ ਹੋ ਜਾਵੇ। ਤਾਂ ਅੱਜ ਤੁਹਾਨੂੰ ਦੱਸਾਂਗੇ ਕਿ ਕਿਸ ਪੰਕਤੀ ਦਾ ਜਾਪ ਕਰਨ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ। ਵੈਸੇ ਤਾਂ ਗੁਰੂਆਂ ਦੁਆਰਾ ਰਚੀ ਸਾਰੀ ਬਾਣੀ ਹੀ ਸਾਡੀਆਂ ਇੱਛਾਵਾਂ ਦੀ ਪੂਰਤੀ ਕਰਦੀ ਹੈ, ਪਰ ਸਾਡੀਆਂ ਅਲੱਗ-ਅਲੱਗ ਇੱਛਾਵਾਂ ਦੀ ਪੂਰਤੀ ਅਰਦਾਸ ਕਰਨ ਵੇਲੇ ਕਿਸ ਪੰਕਤੀ ਦਾ ਜਾਪ ਕਰਨ ਨਾਲ ਹੁੰਦੀ ਹੈ, ਇਹ ਤੁਹਾਨੂੰ ਦੱਸਾਂਗੇ। ਪਰਮਾਤਮਾ ਦਾ ਹਰ ਜਗ੍ਹਾ ਤੇ ਵਾਸ ਹੈ। ਸੰਸਾਰ ਦੇ ਕਣ-ਕਣ ਵਿੱਚ ਵਾਹਿਗੁਰੂ ਦਾ ਵਾਸਾ ਹੈ। ਜਦੋਂ ਤੁਸੀਂ ਪਰਮਾਤਮਾ ਤੋਂ ਕੋਈ ਵੀ ਦਾਤ ਮੰਗਣੀ ਹੈ ਤਾਂ ਤੁਸੀਂ ਕਿਸੇ ਵੀ ਜਗ੍ਹਾ ਤੇ ਹੋਵੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰੋ ਅਤੇ ਆਪਣੀ ਇੱਛਾ ਪਰਮਾਤਮਾ ਦੇ ਅੱਗੇ ਦੱਸੋ। ਅਰਦਾਸ ਕਰਨ ਤੋਂ ਪਹਿਲਾਂ 11 ਵਾਰ ਇਸ ਪੰਕਤੀ ਦਾ ਜਾਪ ਕਰਨਾ ਹੈ ਅਤੇ ਅਰਦਾਸ ਕਰਕੇ ਆਪਣੀ ਦਾਤ ਵਾਹਿਗੁਰੂ ਤੋਂ ਮੰਗ ਕੇ ਅਰਦਾਸ ਪੂਰੀ ਹੋਣ ਤੋਂ ਬਾਅਦ ਦੁਬਾਰਾ 11 ਵਾਰ ਇਸ ਪੰਕਤੀ ਦਾ ਜਾਪ ਕਰਨਾ ਹੈ। ਇਹ ਪੰਕਤੀ ਹੈ ਜੀ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ। ਇਸ ਪੰਕਤੀ ਨੂੰ ਪਿਆਰ ਨਾਲ ਵਾਹਿਗੁਰੂ ਨੂੰ ਯਾਦ ਕਰਦਿਆਂ 11 ਵਾਰ ਅਰਦਾਸ ਕਰਨ ਤੋਂ ਪਹਿਲਾਂ ਅਤੇ 11 ਵਾਰ ਅਰਦਾਸ ਕਰਨ ਤੋਂ ਬਾਅਦ ਜਪੋ। ਇਸ ਤੋਂ ਬਾਅਦ ਪਰਮਾਤਮਾ ਤੁਹਾਡੇ ਸਿਰ ਉੱਤੇ ਆਪਣੀ ਮਿਹਰ ਭਰਿਆ ਹੱਥ ਰੱਖਣਗੇ ਅਤੇ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਬਸ ਅਰਦਾਸ ਕਰਨ ਵੇਲੇ ਧਿਆਨ ਸਿਰਫ ਉਸ ਵਾਹਿਗੁਰੂ ਦਾ ਕਰੋ ਅਤੇ ਭਾਵਨਾ ਸ਼ੁੱਧ ਰੱਖੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਕਮੈਂਟਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।